ਮੈਨੂੰ ਕਦੋਂ ਮੇਰੀ ਯਾਦਦਾਸ਼ਤ ਬਾਰੇ ਚਿੰਤਾ ਕਰਨੀ ਚਾਹੀਦੀ ਹੈ? ਕੁਝ ਸਮਾਂ ਹੁੰਦਾ ਹੈ ਜਦੋਂ doctor ਕੋਲ ਜਾਣਾ ਚੰਗਾ ਹੁੰਦਾ ਹੈ। ਜੇਕਰ ਤੁਸੀਂ ਸੱਟ ਲੱਗੇ ਗਿੱਟੇ ਨਾਲ ਬਹੁਤ ਮੁਸ਼ਕਲ ਨਾਲ ਤੁਰ ਪਾ ਰਹੇ ਹੋ, ਜਾਂ ਕੰਨ ਦਾ ਦਰਦ ਇੰਨਾ ਵੱਧ ਗਿਆ ਹੈ ਕਿ ਤੁਸੀਂ ਕੁਝ ਹੋਰ ਸੋਚ ਨਹੀਂ ਪਾ ਰਹੇ ਹੋ। ਪਰ ਕੀ ਤੁਸੀਂ ਕਦੇ ਆਪਣੀ ਯਾਦਦਾਸ਼ਤ ਸਬੰਧੀ ਸਮੱਸਿਆ ਲਈ ਆਪਣੇ doctor ਨੂੰ ਮਿਲੇ ਹੋ? ਖ਼ੈਰ, ਭੁੱਲਣ ਦੀਆਂ ਕੁਝ ਕਿਸਮਾਂ ਹੁੰਦੀਆਂ ਹਨ ਜਿਨ੍ਹਾਂ ਲਈ ਕਿਸੇ ਕਿਸਮ ਦੀ ਸਿਹਤ ਸਬੰਧੀ ਚੇਤਾਵਨੀ ਨਹੀਂ ਹੁੰਦੀ। ਇੱਕ ਹਫ਼ਤੇ ਵਿੱਚ ਤਿੰਨ ਵਾਰ ਆਪਣੀਆਂ ਚਾਬੀਆਂ ਰੱਖ ਕੇ ਭੁੱਲਣ ਦਾ ਮਤਲਬ ਜ਼ਰੂਰੀ ਨਹੀਂ ਕਿ ਤੁਹਾਨੂੰ ਆਪਣੇ doctor ਨਾਲ ਮਿਲਣ ਦੀ ਲੋੜ ਹੈ। ਨਾ ਹੀ ਗੋਲਫ ਕਲੱਬ ਵਿਖੇ ਹੁਣੇ ਮਿਲੇ ਕਿਸੇ ਵਿਅਕਤੀ ਦਾ ਨਾਮ ਜਾਂ ਚਿਹਰਾ ਭੁੱਲਣਾ, ਜਾਂ ਕੋਈ ਅਜਿਹਾ ਵਿਅਕਤੀ ਜਿਸ ਨੂੰ ਤੁਸੀਂ ਕਾਫੀ ਸਾਲਾਂ ਤੋਂ ਨਹੀਂ ਮਿਲੇ ਹੋ, ਨਾਮ ਕਿਸੇ ਦੇ ਵੀ ਯਾਦ ਨਹੀਂ ਰਹਿੰਦੇ, ਇਸ ਲਈ doctor ਨੂੰ ਮਿਲਣ ਦੀ ਕੋਈ ਲੋੜ ਨਹੀਂ ਹੈ। ਪਰ ਕਈ ਵਾਰ ਜਦੋਂ ਤੁਸੀਂ ਜਾਂ ਤੁਹਾਡੇ ਜਾਣਕਾਰ ਨੂੰ ਆਪਣੀ ਯਾਦਦਾਸ਼ਤ ਸਬੰਧੀ ਆਪਣੇ doctor ਨਾਲ ਗੱਲਬਾਤ ਕਰਕੇ ਫਾਇਦਾ ਹੋ ਸਕਦਾ ਹੈ, ਜਿਵੇਂ ਕਿ ਜੇਕਰ ਤੁਸੀਂ ਭਟਕ ਜਾਂਦੇ ਹੋ ਕਿ ਤੁਸੀਂ ਕਿੱਥੇ ਹੋ ਜਾਂ ਹੁਣ ਕਿਹੜਾ ਵੇਲਾ ਹੈ, ਜਾਂ ਉਸ ਥਾਂ 'ਤੇ ਭਟਕ ਜਾਣਾ ਜਿਸ ਨੂੰ ਤੁਸੀਂ ਕਈ ਸਾਲਾਂ ਤੋਂ ਜਾਣਦੇ ਹੋ, ਜਾਂ ਬਿਨਾਂ ਅਹਿਸਾਸ ਹੋਏ ਹਰ ਰੋਜ਼ ਇੱਕੋ ਕਹਾਣੀ ਦੁਹਰਾਉਣਾ ਸ਼ੁਰੂ ਕਰ ਦੇਣਾ। ਇਹ ਫੈਸਲਾ ਕਰਨਾ ਔਖਾ ਹੋ ਸਕਦਾ ਹੈ ਕਿ ਕਦੋਂ ਇਹ ਯਾਦਦਾਸ਼ਤ ਸੰਬੰਧੀ ਸਮੱਸਿਆਵਾਂ ਸੰਬੰਧੀ doctor ਨੂੰ ਮਿਲਣ ਦੀ ਲੋੜ ਹੈ, ਪਰ ਇੱਕ ਵਧੀਆ ਸਵਾਲ ਹੈ ਜੋ ਤੁਸੀਂ ਪੁੱਛ ਸਕਦੇ ਹੋ। ਕੀ ਸਮੱਸਿਆਵਾਂ ਘਰ ਜਾਂ ਕੰਮ ਵਿਖੇ ਤੁਹਾਡੇ ਜੀਵਨ ਵਿੱਚ ਦਖਲ ਦੇ ਰਹੀਆਂ ਹਨ ਜਾਂ ਉਹ ਤੁਹਾਡੇ ਜੀਵਨ ਦੀ ਗੁਣਵੱਤਾ 'ਤੇ ਅਸਰ ਪਾ ਰਹੀਆਂ ਹਨ? ਜੇਕਰ ਹਾਂ, ਤਾਂ ਆਪਣੇ doctor ਨਾਲ ਗੱਲ ਕਰਨ ਨਾਲ ਫਾਇਦਾ ਹੋ ਸਕਦਾ ਹੈ, ਕਿਉਂਕਿ ਤੁਹਾਡਾ doctor ਨਿਮਨ ਮਹੱਤਵਪੂਰਨ ਕਾਰਨ ਲਈ ਤੁਹਾਡੀ ਮਦਦ ਕਰਨ ਵਿੱਚ ਸਮਰੱਥ ਹੋ ਸਕਦਾ ਹੈ। ਕੁਝ ਯਾਦਦਾਸ਼ਤ ਸੰਬੰਧੀ ਸਮੱਸਿਆਵਾਂ ਇਲਾਜਯੋਗ ਹੁੰਦੀਆਂ ਹਨ ਅਤੇ ਉਲਟਣਯੋਗ ਵੀ ਹੁੰਦੀਆਂ ਹਨ। ਇਸ ਕਰਕੇ ਕਿਉਂਕਿ ਇਹ ਕਿਸੇ ਹੋਰ ਬੁਨਿਆਦੀ ਹਾਲਾਤ ਦਾ ਲੱਛਣ ਹੋ ਸਕਦਾ ਹੈ, ਜਿਵੇਂ ਕਿ ਤਣਾਅ, ਬਹੁਤ ਜ਼ਿਆਦਾ ਸ਼ਰਾਬ ਪੀਣਾ, ਗੁੱਸਾ ਜਾਂ ਡਿਪਰੈਸ਼ਨ, ਇੱਥੋਂ ਤੱਕ ਉਹ ਦਵਾਈ ਵੀ ਜੋ ਤੁਸੀਂ ਲੈ ਰਹੇ ਹੋ। ਇਸ ਲਈ ਕਿਉਂਕਿ ਤੁਹਾਨੂੰ ਯਾਦਦਾਸ਼ਤ ਸੰਬੰਧੀ ਸਮੱਸਿਆ ਹੈ, ਇਸ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਦਿਮਾਗੀ ਬਿਮਾਰੀ ਹੈ ਜਾਂ ਇਹ ਕਿ ਇਹ ਸਥਾਈ ਹੈ। ਜੇਕਰ ਤੁਸੀਂ ਚਿੰਤਤ ਹੋ, ਤੁਹਾਡੇ doctor ਵੱਲੋਂ ਇੱਕ ਸਧਾਰਨ ਬਲੱਡ ਟੈਸਟ ਅਤੇ ਨਾਲ-ਨਾਲ ਇੱਕ ਸਰੀਰਕ ਜਾਂਚ ਅਤੇ ਇੱਕ ਯਾਦਦਾਸ਼ਤ ਸੰਬੰਧੀ ਜਾਂਚ ਸਥਿਤੀ ਸਪਸ਼ਟ ਕਰ ਸਕਦੀ ਹੈ, ਜੋ ਤੁਹਾਡੇ ਦਿਮਾਗ ਦੀ ਤੰਦਰੁਸਤੀ ਲਈ ਥੋੜ੍ਹੀ ਜਿਹੀ ਬੇਅਰਾਮੀ ਹੁੰਦੀ ਹੈ।